ਅਲਫ ਆਣ ਬਿਆਨ ਪਠਾਣ ਕਰਨਾ, ਨਾਲ ਬਿਆਨ ਦੇ ਕੰਨ ਲਗਾਵਣਾ ਜੀ। ਥੋੜੇ ਬੋਲ ਵਿੱਚ ਹਾਲ ਦੁਰਾਨੀਆਂ ਦਾ, ਮੁਖਤਸਰ ਮੈਂ ਖੋਲ ਸੁਣਾਵਣਾ ਜੀ। ਕੰਮ ਸੂਰਮੇ ਦਾ ਮੂੰਹ ਤੇ ਜ਼ਖਮ ਖਾਣਾ, ਕੰਮ ਸ਼ਾਇਰਾਂ ਉਸ ਨੂੰ ਗਾਵਣਾ ਜੀ। ਕਾਦਰਯਾਰ ਕਰਤਾਰ ਨੂੰ ਯਾਦ ਰੱਖੀਏ, ਜਿਸ ਨੇ ਅੰਤ ਵੇਲੇ ਕੰਮ ਆਵਣਾ ਜੀ। ਬੇਬਾਦਸ਼ਾਹ ਕਾਬਲ ਦਾ ਉਸ ਵੇਲੇ ਹੈ ਸੀ ਸ਼ਾਹ ਮਹਿਮੂਦ ਅਫਗਾਨ ਮੀਆਂ। ਸੋਹਣੀ ਸ਼ਕਲ ਪਰ ਅਕਲ ਦਾ ਬਹੁਤ ਕੌੜਾ, ਮਸ਼ਹੂਰ ਉਹ ਵਿੱਚ ਜਹਾਨ ਮੀਆਂ। ਐ ਪਰ ਰੱਬ ਦੀ ਟੇਕ ਸੀ ਉਸ ਉੱਤੇ, ਮਿਲਿਆ ਨੇਕ ਉਸ ਨੂੰ ਬਾਗਬਾਨ ਮੀਆਂ। ਕਾਦਰਯਾਰ ਬਰਕਜ਼ਈ ਸਰਦਾਰ ਭਾਰਾ, ਫਤਿਹ ਖਾਨ ਵਜ਼ੀਰ ਜਵਾਨ ਮੀਆਂ। ਪੇਪੁਰਾ ਅਕੀਲ ਸ਼ਕੀਲ ਭਾਰਾ ਤੇ ਦਲੀਲ ਦਾ ਵੱਡਾ ਦਲੇਰ ਯਾਰੋ। ਫਤਿਹ ਖਾਨ ਵਜ਼ੀਰ ਸੀ ਮਰਦ ਕਾਮਲ, ਗੋਇਆ ਅਸਲ ਦਾ ਕਾਬਲੀ ਸ਼ੇਰ ਯਾਰੋ। ਜਿੱਥੇ ਜਾਵਦਾ ਸੀ ਫਤਿਹ ਪਾਵਦਾ ਸੀ, ਧੁੰਮ ਪਈ ਏ ਚਾਰ ਚੁਫੇਰ ਯਾਰੋ। ਕਾਦਰਯਾਰ ਆ ਸਿੰਧ ਨੂੰ ਜ਼ੇਰ ਕੀਤਾ, ਸੂਬੇ ਹੋਰ ਨਿਵਾਏ ਸੂ ਢੇਰ ਯਾਰੋ। ਤੇ ਤਖਤ ਤੇ ਬਹਿੰਦਾ ਸੀ ਸ਼ਾਹ ਕਾਬਲ, ਐ ਪਰ ਰਾਜ ਵਜ਼ੀਰ ਕਮਾਵਦਾ ਸੀ। ਬਾਦਸ਼ਾਹ ਉਸੇ ਪਾਸੇ ਮੂੰਹ ਕਰਦਾ, ਜਿਹੜਾ ਰਾਹ ਵਜ਼ੀਰ ਵਿਖਾਵਦਾ ਸੀ। ਸ਼ਾਹ ਮਹਿਮੂਦ ਦਾ ਬੇਟਾ ਸੀ ਇੱਕ ਨਾਮੀ, ਕਾਮਰਾਨ ਉਹ ਨਾਮ ਸਦਾਵਦਾ ਸੀ। ਕਾਦਰਯਾਰ ਪਰ ਹਸਦ ਦਾ ਤੀਰ ਲੱਗਾ, ਉਹਨੂੰ ਮੂਲ ਵਜ਼ੀਰ ਨਾ ਭਾਵਦਾ ਸੀ। ਤੇ ਟੱਕਰਾਂ ਮਾਰਦਾ ਫਿਕਰ ਅੰਦਰ, ਇਹਾ ਜ਼ਿਕਰ ਸੀ ਉਹਦੇ ਦਹਾਨ ਉੱਤੇ। ਕਿਸੇ ਤਰ੍ਹਾਂ ਵਜ਼ੀਰ ਨੂੰ ਦੂਰ ਕਰੀਏ, ਨੂਰ ਚਮਕਿਆ ਜਿਸ ਦਾ ਜਹਾਨ ਉੱਤੇ। ਸਾਡਾ ਢੰਗ ਨਾਮੂਸ ਵੈਰਾਨ ਹੋਇਆ, ਜ਼ਿਕਰ ਉਸ ਦਾ ਹਰ ਇੱਕ ਜ਼ਬਾਨ ਉੱਤੇ।
ਕਾਦਰਯਾਰ ਨਸੀਬ ਨੇ ਭਾਂਜ ਖਾਧੀ, ਰਾਜ ਕਾਬਲ ਦਾ ਸੀ ਫਤਿਹ ਖਾਨ ਉੱਤੇ। ਸੇ ਸਾਬਤੀ ਵੇਖ ਵਜ਼ੀਰ ਵਾਲੀ, ਕਾਮਰਾਨ ਉਸ ਤੋਂ ਥਰਥਰਾਵਦਾ ਸੀ। ਜ਼ਾਹਰ ਹੋ ਕੇ ਵਾਂਗ ਦਿਲਾਵਰਾਂ ਦੇ, ਹੱਥ ਨਾਲ ਵਜ਼ੀਰ ਨਾ ਪਾਵਦਾ ਸੀ। ਸਾਰੀ ਫੌਜ ਵਜ਼ੀਰ ਦਾ ਹੁਕਮ ਮੰਨੇ, ਸਾਰਾ ਮੁਲਕ ਉਹਦਾ ਗੀਤ ਗਾਵਦਾ ਸੀ। ਕਾਦਰਯਾਰ ਪਰ ਖੱਪਰੇ ਸੱਪ ਵਾਂਗੂ, ਕਾਮਰਾਨ ਪਿਆ ਵੱਟ ਖਾਵਦਾ ਸੀ। ਜੀਮ ਜੰਗ ਦਾ ਰੰਗ ਅਚਨਚੇਤ ਬਣਿਆ, ਚੜ੍ਹਿਆ ਕਾਬਲ ਤੇ ਸ਼ਾਹ ਈਰਾਨ ਮੀਆਂ। ਪੂਰੇ ਲੱਖ ਸਵਾਰ ਦੀ ਧਾੜ ਲੈ ਕੇ ਵੜਿਆ ਆਨ ਉਹ ਮੁਲਕ ਪਠਾਨ ਮੀਆਂ। ਸ਼ੇਰ ਮਰਦ ਵੱਡੇ ਕਲਬੂਤ ਵਾਲੇ, ਲੜਨੇ ਵਿੱਚ ਮਜ਼ਬੂਤ ਪਹਿਲਵਾਨ ਮੀਆਂ। ਕਾਦਰਯਾਰ ਆਇਆ ਮਾਰੋ ਮਾਰ ਕਰਦਾ, ਘੇਰਾ ਪਾਇਆ ਹਿਰਾਤ ਨੂੰ ਆਣ ਮੀਆਂ। ਚੇ ਝਾੜਿਆ ਸ਼ਾਹ ਮਹਿਮੂਦ ਨੇ ਜੀ ਫਤਿਹ ਖਾਨ ਵਜ਼ੀਰ ਨੂੰ ਜੰਗ ਉੱਤੇ। ਆਖੇ ਰੱਖ ਏਥੋਂ ਮੇਰੇ ਯਾਰ ਜਾਨੀ, ਮੇਰੀ ਜਿੰਦਗਾਨੀ ਤੇਰੇ ਸੰਗ ਉੱਤੇ। ਤੁਰਤ ਹੋ ਤਿਆਰ ਹੁਸ਼ਿਆਰ ਯਾਰੋ, ਫਤਿਹ ਖਾਨ ਰਹਿਆ ਕਾਇਮ ਅੰਗ ਉੱਤੇ। ਕਾਦਰਯਾਰ ਸੱਪ ਤਰਫ ਹਿਰਾਤ ਆਇਆ, ਜਿਵੇਂ ਸੱਪ ਫਨੀਅਰ ਆਵੇ ਡੰਗ ਉੱਤੇ। ਹੇ ਹੁਕਮ ਭਗਵਾਨ ਦਾ ਜਿਵੇਂ ਹੁੰਦਾ, ਤਿਵੇਂ ਵਰਤਦਾ ਵਿੱਚ ਜਹਾਨ ਮੀਆਂ। ਫਤਿਹ ਖਾਨ ਵਜ਼ੀਰ ਦੀ ਫਤਿਹ ਹੋਈ, ਭੱਜ ਗਿਆ ਈ ਸ਼ਾਹ ਈਰਾਨ ਮੀਆਂ। ਚੜ੍ਹੀ ਇੱਕ ਹੁਲਾਰੇ ਦੇ ਨਾਲ ਯਾਰੋ, ਫਤਿਹ ਖਾਨ ਦੀ ਗੁੱਡੀ ਅਸਮਾਨ ਮੀਆਂ। ਕਾਦਰਯਾਰ ਕੁੱਲ ਮੁਲਕ ਤੇ ਹੋਈ ਸ਼ਾਦੀ, ਇੱਕ ਨਹੀਂ ਰਾਜੀ ਕਾਮਰਾਨ ਮੀਆਂ। ਖੇ ਖੂਬ ਖੁਸ਼ੀ ਕਾਮਰਾਨ ਕੀਤੀ, ਜ਼ਹਰਾ ਬਹੁਤ ਹੋਇਆ ਸ਼ਾਦਮਾਨ ਯਾਰੋ। ਐ ਪਰ ਖੌਫ ਖੁਦਾ ਦਾ ਦੂਰ ਕਰਕੇ, ਦਿਲ ਵਿੱਚ ਹੋਇਆ ਬੇਈਮਾਨ ਯਾਰੋ। ਘਰ ਸੱਦ ਵਜ਼ੀਰ ਨੂੰ ਵਿੱਚ ਜਲਸੇ, ਲੱਗਾ ਲੈਣ ਅਮੀਰ ਦੀ ਜਾਨ ਯਾਰੋ। ਕਾਦਰਯਾਰ ਸ਼ੈਤਾਨ ਦੇ ਲੱਗ ਆਖੇ, ਕੀਤਾ ਦੀਨ ਈਮਾਨ ਕੁਰਬਾਨ ਯਾਰੋ। ਦਾਲ ਦੋਸਤੀ ਦੇ ਤੌਰ ਵਿੱਚ ਜਲਸੇ ਕਾਮਰਾਨ ਵਜ਼ੀਰ ਬੁਲਾਇਆ ਜੀ।
ਆਖੇ ਸਿਰਫ ਤੁਸਾਡੜੀ ਫਤਿਹ ਖਾਤਰ ਇਸੇ ਮਹਿਫਲ ਨੂੰ ਆਣ ਕਰਾਇਆ ਜੀ। ਫਤਿਹ ਖਾਨ ਵਜ਼ੀਰ ਨੂੰ ਵਿੱਚ ਮਜਲਸ ਨਾਲ ਸ਼ਾਨ ਦੇ ਪਾਸ ਬਹਾਇਆ ਜੀ। ਕਾਦਰਯਾਰ ਪਹਿਲੋਂ ਚਾਰ ਸੌ ਕਾਤਲ ਖੁਫੀਆ ਮਹਿਲ ਦੇ ਵਿੱਚ ਛੁਪਾਇਆ ਜੀ। ਡਾਲ ਡੰਗਣੋਂ ਸੱਪ ਨਹੀਂ ਮੂਲ ਜਾਂਦਾ, ਭਾਵੇਂ ਲੱਪ ਵਿੱਚ ਦੁੱਧ ਪਿਲਾ ਮੀਆਂ। ਬੁਰਾ ਬਾਜ਼ ਬੁਰਾਈ ਥੀ ਨਾ ਆਵੇ, ਲੱਖ ਭਲਾ ਇਸ ਨਾਲ ਕਮਾ ਮੀਆਂ। ਪੂਛਲ ਕੁੱਤੇ ਦੀ ਹੋਵੇ ਨਾ ਕਦੇ ਸਿੱਧੀ, ਬਾਰਾਂ ਬਰਸ ਵਿੱਚ ਨੜੀ ਦੇ ਪਾ ਮੀਆਂ। ਕਾਦਰਯਾਰ ਪਰ ਨੀਤ ਤੇ ਮਿਲੇ ਬਦਲਾ, ਭਾਵੇਂ ਲਵੇ ਕੋਈ ਆਜ਼ਮਾ ਮੀਆਂ। ਜੇ ਜ਼ਿਬਾ ਕਸਾਈ ਜਿਵੇਂ ਕਰੇ ਬੱਕਰਾ, ਤਿਵੇਂ ਕਾਤਲਾਂ ਫੜਿਆ ਵਜ਼ੀਰ ਯਾਰੋ। ਸੂਆ ਅੱਗ ਦੇ ਨਾਲ ਝੱਟ ਲਾਲ ਕਰਕੇ ਅੱਖਾਂ ਸਾੜੀਆਂ ਬੇਤਕਸੀਰ ਯਾਰੋ। ਹੱਥ ਪੈਰ ਚਾ ਫੇਰ ਆਜ਼ਾਦ ਕੀਤੇ, ਦੋਵੇਂ ਵੱਖੀਆਂ ਦਿੱਤੀਆਂ ਚੀਰ ਯਾਰੋ। ਕਾਦਰਯਾਰ ਤਰਸਾ ਤਰਸਾ ਕੇ ਤੇ ਵੱਢ ਸੁੱਟਿਆ ਸਾਰਾ ਸਰੀਰ ਯਾਰੋ। ਰੇ ਰਹਿ ਨਾ ਸਕਿਆ ਭੇਦ ਛੁਪਿਆ, ਖਬਰ ਹੋਈ ਏ ਵਿੱਚ ਜਹਾਨ ਮੀਆਂ। ਕਾਮਰਾਨ ਨੇ ਪਿਆਰ ਦੇ ਨਾਲ ਸੱਦ ਕੇ ਅੱਜ ਮਾਰ ਲਿਆ ਫਤਿਹ ਖਾਨ ਮੀਆਂ। ਅੱਖਾਂ ਸਾੜ ਕੇ ਪਹਿਲੋਂ ਬੇਤਾਬ ਕਰਕੇ ਕੱਢੀ ਨਾਲ ਅਜ਼ਾਬ ਫਿਰ ਜਾਨ ਮੀਆਂ। ਕਾਦਰਯਾਰ ਕੰਬੀ ਸਾਰੀ ਆਣ ਕਾਬਲ, ਬਦਲਾ ਲੈਣ ਨੂੰ ਚੜ੍ਹੇ ਅਫਗਾਨ ਮੀਆਂ। ਜੇ ਜ਼ੋਰ ਤਾਂ ਸ਼ੋਰ ਦਾ ਬਹੁਤ ਹੋਇਆ, ਮੁਲਕ ਵਿੱਚ ਆਪਿਆ ਤਰਥੱਲ ਯਾਰੋ। ਇੱਕ ਦੂਸਰੇ ਦਾ ਸਿਰ ਕੱਟਣੇ ਨੂੰ ਜਮਾ ਹੋਏ ਪਠਾਣਾਂ ਦੇ ਦਲ ਯਾਰੋ। ਮੁਹੰਮਦ ਅਜ਼ੀਮ ਵਜ਼ੀਰ ਦਾ ਭਾਈ ਸਕਾ, ਬਦਲਾ ਲੈਣ ਕਾਰਨ ਆਇਆ ਚੱਲ ਯਾਰੋ। ਕਾਦਰਯਾਰ ਆਖੇ ਇਹਾ ਗੱਲ ਮੇਰੀ, ਕਾਮਰਾਨ ਦੀ ਲਾਹਣੀ ਐ ਖੱਲ ਯਾਰੋ। ਸੀਨ ਸਭ ਸਾਮਾਨ ਲੜਾਈ ਦਾ ਜੀ ਕਾਮਰਾਨ ਨੇ ਆਣ ਤਿਆਰ ਕੀਤਾ। ਸ਼ਾਹ ਮਹਿਮੂਦ ਆਖੇ ਨਿਜ ਜੰਮ ਦੋ ਤੂੰ, ਪਿਛਲੀ ਉਮਰ ਦੇ ਵਿੱਚ ਖੁਆਰ ਕੀਤਾ। ਹੱਥੀਂ ਆਪਣੀ ਮਾਰ ਗਵਾਇਓ ਈ, ਜਿਸ ਨੇ ਨਾਲ ਮੇਰੇ ਗੂੜਾ ਪਿਆਰ ਕੀਤਾ।
ਕਾਦਰਯਾਰ ਰੋਂਦਾ ਬਾਦਸ਼ਾਹ ਕਾਬਲ, ਮੈਨੂੰ ਪੁੱਤ ਨੇ ਅੱਜ ਲਾਚਾਰ ਕੀਤਾ। ਸੀਨ ਸ਼ੁਰੂ ਲੱਗਾ ਹੋਵਣ ਜੰਗ ਜਲਦੀ, ਬੱਧਾ ਆਣ ਲੜਾਈ ਦਾ ਰੰਗ ਮੀਆਂ। ਕਾਮਰਾਨ ਮੈਦਾਨ ਵਿੱਚ ਆਣ ਵੜਿਆ, ਲੈ ਕੇ ਸ਼ਾਹ ਮਹਿਮੂਦ ਨੂੰ ਸੰਗ ਮੀਆਂ। ਮੁਹੰਮਦ ਅਜ਼ੀਮ ਲੜਿਆ ਕਹਿਰ ਨਾਲ ਯਾਰੋ, ਲਹਿਰ ਮਾਰੇ ਦਰਿਆ ਜਿਉਂ ਗੰਗ ਮੀਆਂ। ਕਾਦਰਯਾਰ ਕਾਮਰਾਨ ਨੇ ਭਾਂਜ ਖਾਧੀ, ਹੋਇਆ ਕਾਫੀਆ ਉਸ ਦਾ ਤੰਗ ਮੀਆਂ। ਸਵਾਦ ਸਾਫ ਲੜਾਈ ਨੂੰ ਹਾਰ ਕੇ ਜੀ, ਕਾਮਰਾਨ ਆਵੜਿਆ ਹਿਰਾਤ ਯਾਰੋ। ਬਾਦਸ਼ਾਹੀ ਦਾ ਸੂਰਜ ਗਰੂਬ ਹੋਇਆ, ਪਈ ਆਣ ਤਬਾਹੀ ਦੀ ਰਾਤ ਯਾਰੋ। ਸ਼ਾਹ ਮਹਿਮੂਦ ਨੂੰ ਕਰਮਾਂ ਨੇ ਮਾਤ ਕੀਤਾ, ਕਿਸੇ ਨਾਲ ਨਾ ਕਰਦਾ ਸੀ ਬਾਤ ਯਾਰੋ। ਕਾਦਰਯਾਰ ਹਿਰਾਤ ਬਿਨ ਮੁਲਕ ਸਾਰਾ, ਮਾਰ ਲਿਆ ਬਰਕਜ਼ਈ ਦੀ ਜਾਤ ਯਾਰੋ। ਜ਼ਵਾਦ ਜ਼ਰੂਰ ਸਰਕਾਰ ਨੂੰ ਖਬਰ ਹੋਈ, ਕਾਬਲ ਵਿੱਚ ਆ ਪਈਆਂ ਜੇ ਭੰਡੀਆਂ ਜੀ। ਆਪਸ ਵਿੱਚ ਪਠਾਣਾਂ ਦੇ ਫੁੱਟ ਹੋਈ, ਇੱਕ ਦੂਜੇ ਦੀਆਂ ਵੱਢੀਆਂ ਜੰਡੀਆਂ ਜੀ। ਖਾਨਾ ਜੰਗੀ ਨੇ ਮੁਲਕ ਵੈਰਾਨ ਕੀਤਾ, ਸੌ ਪਠਾਣੀਆਂ ਹੋ ਗਈਆਂ ਰੰਡੀਆਂ ਜੀ। ਕਾਦਰਯਾਰ ਮਹਿਮੂਦ ਨੂੰ ਕੱਢ ਬਾਹਰ, ਕਾਬਲ ਦੇਸ ਦੀਆਂ ਪਾ ਲੀਆਂ ਵੰਡੀਆਂ ਜੀ। ਤੋਏ ਤਲਬ ਸਰਕਾਰ ਨੂੰ ਲੜਨ ਦੀ ਸੀ, ਇਸ ਖਬਰ ਨੇ ਹੋਰ ਹੁਸ਼ਿਆਰ ਕੀਤਾ। ਹਰੀ ਸਿੰਘ ਨੂੰ ਆਖਦਾ ਉੱਠ ਜਲਦੀ, ਸਾਡਾ ਕੰਮ ਆਸਾਨ ਕਰਤਾਰ ਕੀਤਾ। ਫਤਿਹ ਖਾਨ ਵਜ਼ੀਰ ਅਸੀਲ ਗਾਜ਼ੀ, ਉਹਨੂੰ ਦੁਸ਼ਮਣਾਂ ਮਾਰ ਕੇ ਪਾਰ ਕੀਤਾ। ਕਾਦਰਯਾਰ ਵਜ਼ੀਰ ਦੇ ਭਾਈਆਂ ਨੇ ਸ਼ਾਹ ਮਹਿਮੂਦ ਨੂੰ ਝਾੜ ਕੇ ਬਾਹਰ ਕੀਤਾ। ਜ਼ੋਏ ਜ਼ਾਹਰਾ ਧੌਂਸੇ ਨੂੰ ਮਾਰ ਡੰਕਾ, ਸਰਕਾਰ ਤਿਆਰ ਹੋ ਗਈ ਐ ਜੀ। ਤੁਰਤ ਰਾਵੀ ਦਰਿਆ ਤੋਂ ਪਾਰ ਹੋ ਕੇ ਛਾਉਣੀ ਵਿੱਚ ਸ਼ਾਹਦਰੇ ਦੇ ਪਈ ਐ ਜੀ। ਕੁੱਲ ਜੰਗ ਦੀ ਚੀਜ਼ ਵੱਲ ਧਿਆਨ ਕੀਤਾ, ਕੋਈ ਗੱਲ ਨਾਹੀ ਬਾਕੀ ਰਹੀ ਐ ਜੀ। ਕਾਦਰਯਾਰ ਤਾਂ ਕੜਕ ਕੇ ਵਾਂਗ ਬਿਜਲੀ, ਸੜਕ ਸ਼ਹਿਰ ਪਸ਼ੌਰ ਦੀ ਲਈ ਐ ਜੀ। ਐਨ ਅਕਲ ਤੇ ਫਿਕਰ ਤੋਂ ਬਾਹਰ ਯਾਰੋ, ਮਹਾਰਾਜ ਨੇ ਆਣ ਸਮਿਆਣ ਜੋੜੇ।
ਗਰਾਂ ਡੀਲ ਅਸਵਾਰ ਰਗੀਨ ਬਾਂਕੇ, ਵਾਂਗ ਹਰਨ ਦੇ ਚੁੰਗੀਆਂ ਲਾਣ ਘੋੜੇ। ਤੋਪਾਂ ਗੋਲੇ ਬਾਰੂਦ ਬੇਹੱਦ ਯਾਰੋ, ਹਾਥੀ ਲੜਨ ਵਾਲੇ ਨਹੀਂ ਸਾਣ ਥੋੜੇ। ਕਾਦਰਯਾਰ ਅਕਾਲੀਏ ਨਾਗ ਕਾਲੇ, ਜਿਨ੍ਹਾਂ ਮਾਰ ਕੇ ਮੂੰਹ ਪਠਾਣ ਮੋੜੇ। ਗੈਨ ਗਜ਼ਬ ਦੇ ਨਾਲ ਸਰਕਾਰ ਚੜ੍ਹੀ, ਜਿਵੇਂ ਬੱਦਲਾਂ ਦੀ ਕਾਲੀ ਹਾਠ ਮੀਆਂ। ਆਈ ਸੱਜਦੀ ਵੱਜਦੀ ਗੱਜਦੀ ਜੀ, ਲੈ ਕੇ ਕੁੱਲ ਲੜਾਈ ਦਾ ਠਾਠ ਮੀਆਂ। ਨਜੀਬਾਂ ਵਾਲੀਆਂ ਪੜਤੱਲਾਂ ਅਸਲ ਜੰਗੀ, ਵਾਂਗ ਹਾਥੀਆਂ ਜਿਨ੍ਹਾਂ ਦੇ ਕਾਠ ਮੀਆਂ। ਕਾਦਰਯਾਰ ਵੰਤੂਰਾ ਜਰਨੈਲ ਚੜ੍ਹਿਆ, ਫਰਾਂਸੀਸੀ ਸੀ ਸੂਰਮਾ ਰਾਠ ਮੀਆਂ। ਫੇ ਫੌਜ ਵਿੱਚ ਬਹੁਤ ਸਰਦਾਰ ਨਾਮੀ, ਸਿਫਤ ਕਰ ਨਹੀਂ ਸਕਦਾ ਕਹਿਣ ਵਾਲਾ। ਇੱਕ ਦੂਜੇ ਦਾ ਸਾਨੀ ਚਤੁਰਾਈ ਦੇ ਵਿੱਚ, ਤੇ ਲੜਾਈ ਦੇ ਵਿੱਚ ਪਛਾਂ ਨਾ ਰਹਿਣ ਵਾਲਾ। ਐ ਪਰ ਇੱਕ ਸਰਦਾਰ ਅਜੀਬ ਯਾਰੋ, ਜ਼ਖਮ ਸਾਹਮਣੇ ਮੂੰਹ ਤੇ ਸਹਿਣ ਵਾਲਾ। ਕਾਦਰਯਾਰ ਜਹਾਨ ਤੇ ਨਾਮ ਰੌਸ਼ਨ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ। ਕਾਫ ਕਈ ਜਰਨੈਲ ਅਸਲ ਗੋਰਖੇ ਜੀ, ਪਕੜ ਖੋਖਰੀ ਫਿਰਨ ਤਿਆਰ ਮੀਆਂ। ਜ਼ੇਰ ਕੱਦ ਪਰ ਸ਼ੇਰ ਦੇ ਵਾਂਗ ਜੁੱਸਾ, ਬਾਝ ਲੜਨ ਦੇ ਹੋਰ ਨਾ ਕਾਰ ਮੀਆਂ। ਲਹਿਣਾ ਸਿੰਘ ਪੰਜ ਹੱਥਾ ਤੇ ਅਬੂਤ ਵੇਲਾ, ਅੱਡੇ ਜਿਨ੍ਹਾਂ ਦੇ ਹੱਦ ਥੀਂ ਪਾਰ ਮੀਆਂ। ਕਾਦਰਯਾਰ ਪਰ ਸਾਰਿਆਂ ਵਿੱਚ ਨਾਮੀ, ਹਰੀ ਸਿੰਘ ਨਲਵਾ ਸਰਦਾਰ ਮੀਆਂ। ਗਾਫ ਗੱਜ ਪੈ ਗਈ ਫਿਰ ਜੱਗ ਸਾਰੇ, ਤਖਤਾ ਆਣ ਪਸ਼ੌਰ ਦਾ ਹੱਲਿਆ ਜੀ। ਲੱਗੀ ਤੋੜ ਜਾ ਕਾਬਲ ਨੂੰ ਧਮਕ ਯਾਰੋ, ਸੀਨਾ ਆਣ ਪਠਾਣ ਤਰਥੱਲਿਆ ਜੀ। ਯਾਰ ਮੁਹੰਮਦ ਪਠਾਨ ਹੈਰਾਨ ਹੋ ਕੇ ਸਾਫ ਛੱਡ ਪਸ਼ੌਰ ਨੂੰ ਚੱਲਿਆ ਜੀ। ਕਾਦਰਯਾਰ ਸਰਕਾਰ ਲੈ ਕਟਕ ਫੌਜਾਂ, ਕੰਡਾ ਆਣ ਕੇ ਅਟਕਦਾ ਮੱਲਿਆ ਜੀ। ਲਾਮ ਲੈ ਕੇ ਹੁਕਮ ਸਰਕਾਰ ਕੋਲੋਂ, ਹਰੀ ਸਿੰਘ ਸਰਦਾਰ ਤਿਆਰ ਹੋਇਆ। ਜ਼ਫਰ ਜੰਗ ਦੀਵਾਨ ਚੰਦ ਸੰਗ ਲੈ ਕੇ ਅਟਕ ਝਾਗਣੇ ਨੂੰ ਅਸਵਾਰ ਹੋਇਆ। ਲੈ ਕੇ ਬਾਰਾਂ ਹਜ਼ਾਰ ਸਵਾਰ ਜੰਗੀ, ਮਰਨ ਮਾਰਨੇ ਤੇ ਬਰਕਰਾਰ ਹੋਇਆ।
ਕਾਦਰਯਾਰ ਸਰਕਾਰ ਦੇ ਵੇਂਹਦਿਆਂ ਨੂੰ ਝੱਟ ਅਟਕ ਦਰਿਆ ਤੋਂ ਪਾਰ ਹੋਇਆ। ਮੀਮ ਮੂੰਹ ਪਸ਼ੌਰ ਦੇ ਵੱਲ ਕੀਤਾ, ਮਸਤ ਸ਼ੇਰ ਜਿਵੇਂ ਆਵੇ ਚੱਲ ਯਾਰੋ। ਯਾਰ ਮੁਹੰਮਦ ਪਠਾਣ ਨਾ ਰਿਹਾ ਕਾਇਮ, ਸਾਰਾ ਮਾਲ ਦਿੱਤਾ ਕਾਬਲ ਘੱਲ ਯਾਰੋ। ਸਿੰਘ ਵੇਖ ਕੇ ਕਾਬਲ ਦਾ ਰਾਹ ਫੜਿਆ, ਸਾਹ ਮੇਮ ਦਾ ਵਿੱਚ ਨਾ ਖੱਲ ਯਾਰੋ। ਕਾਦਰਯਾਰ ਪਸ਼ੌਰ ਵਿੱਚ ਆਣ ਵੜਿਆ, ਹਰੀ ਸਿੰਘ ਹੱਥ ਪਕੜ ਕੇ ਭੱਲ ਯਾਰੋ। ਨੂਨ ਨੱਸ ਕੇ ਗਏ ਪਠਾਣ ਸਾਥੋਂ, ਹਰੀ ਸਿੰਘ ਸਰਕਾਰ ਵੱਲ ਖਬਰ ਘੱਲੇ। ਗੱਜ ਸੁਣ ਕੇ ਤੇਰਿਆਂ ਧੌਂਸਿਆਂ ਦੀ, ਬਾਜ ਲੜਨ ਪਰਾਂ ਨੂੰ ਭੱਜ ਚੱਲੇ। ਅਸਾਂ ਕੱਢੀ ਨਾ ਤੇਗ ਮਿਆਨ ਵਿੱਚੋਂ, ਗਾਜ਼ੀ ਜ਼ਰਾ ਨਾ ਵਿੱਚ ਮੈਦਾਨ ਖੱਲੇ। ਕਾਦਰਯਾਰ ਸਰਕਾਰ ਜੀ ਆਓ ਜਲਦੀ, ਅਸਾਂ ਆਣ ਪਸ਼ੌਰ ਦੇ ਰਾਹ ਮੱਲੇ। ਵਾਓ ਵਾਹਿਗੁਰੂ ਦਾ ਨਾਮ ਲੈ ਮੂੰਹੋਂ, ਮਹਾਰਾਜ ਤਿਆਰ ਹੋ ਉੱਠ ਧਾਇਆ। ਉੱਤੇ ਭੌਰ ਅਰਾਕੀ ਅਸਵਾਰ ਹੋ ਕੇ ਵਿੱਚ ਅਟਕ ਦਰਿਆ ਦੇ ਗਾਣ ਪਾਇਆ। ਸਾਰੀ ਫੌਜ ਨੇ ਮਗਰ ਵਹੀਰ ਘੱਤੀ, ਪਾਣੀ ਕੰਢਿਆਂ ਦੇ ਉੱਤੇ ਚੜ੍ਹ ਆਇਆ। ਕਾਦਰਯਾਰ ਸਰਕਾਰ ਤਲਵਾਰ ਫੜ ਕੇ ਝੰਡਾ ਪਾਰ ਦੇ ਕੰਢੇ ਤੇ ਜਾ ਲਾਇਆ। ਹੇ ਹਾਥੀ ਦੇ ਉੱਤੇ ਅਸਵਾਰ ਹੋ ਕੇ ਮਹਾਰਾਜ ਪਸ਼ੌਰ ਵਿੱਚ ਆਣ ਵੜਿਆ। ਵੱਜਣ ਲੱਗੇ ਨਕਾਰੇ ਰਬਾਬ ਯਾਰੋ, ਮੂੰਹ ਤੇ ਰੰਗ ਗੁਲਾਬ ਦਾ ਆਣ ਚੜ੍ਹਿਆ। ਵੜਿਆ ਵਿੱਚ ਪਹਾੜ ਦੇ ਅਲੀ ਅਕਬਰ, ਦੋਸਤ ਮੁਹੰਮਦ ਕੰਧਾਰ ਦੇ ਵਿੱਚ ਦੜਿਆ। ਕਾਦਰਯਾਰ ਉਹ ਮਸਤ ਬੇਖੌਫ ਫਿਰਦਾ, ਜਿਹੜਾ ਦਸਤ ਕਰਤਾਰ ਨੇ ਆਪ ਫੜਿਆ। ਯੇ ਜਾਰੀ ਭਗਵਾਨ ਦੀ ਹਈ ਜਦੋਂ ਜਾ ਮਾਰਿਆ ਸਿੰਘਾਂ ਪਸ਼ੌਰ ਯਾਰੋ। ਜਿਵੇਂ ਬਿਜਲੀ ਨਿਕਲਦੀ ਅੰਬਰਾਂ ਚੋਂ, ਖਬਰ ਗਈ ਏ ਵਿੱਚ ਲਾਹੌਰ ਯਾਰੋ। ਸਾਰੇ ਵਿੱਚ ਪੰਜਾਬ ਦੇ ਹੋਈ ਸ਼ਾਦੀ, ਵੱਡੇ ਜਲਸਿਆਂ ਦੇ ਹੋਏ ਜ਼ੋਰ ਯਾਰੋ। ਕਾਦਰਯਾਰ ਹਰੀ ਸਿੰਘ ਬਣਾ ਸੂਬਾ, ਮਹਾਰਾਜ ਕੀਤੀ ਘਰ ਨੂੰ ਟੋਰ ਯਾਰੋ। ਸਾਰੇ ਵਿੱਚ ਪੰਜਾਬ ਦੇ ਹੋਈ ਸ਼ਾਦੀ, ਵੱਡੇ ਜਲਸਿਆਂ ਦੇ ਹੋਏ ਜ਼ੋਰ ਯਾਰੋ।
ਕਾਦਰਯਾਰ ਹਰੀ ਸਿੰਘ ਬਣਾ ਸੂਬਾ, ਮਹਾਰਾਜ ਕੀਤੀ ਘਰ ਨੂੰ ਟੋਰ ਯਾਰੋ।